ਕੀ ਹਾਲ ਆ ਦੋਸਤੋ? ਆ ਆਪਾਂ ਲੈਣ ਆਏ ਆ ਪਾਣੀ, ਜਿਹੜੇ ਘਰੇ ਬੂਟੇ ਲਾਏ ਆ, ਤੇ ਆਪਾਂ ਰੇਹੜੀ ਵੀ ਨਵੀਂ ਬਣਾ ਲਈ ਸੀ ਆ ਸਕੂਟਰ ਦੇ ਪਿੱਛੇ, ਸਕੂਟਰ ਦੇ ਪਿੱਛੇ ਰੇਹੜੀ ਨਵੀਂ ਬਣਾ ਲਈ ਸੀ। ਤੇ ਆ ਆਪਾਂ ਲੈ ਕੇ ਆਏ ਆ ਇਹਦੇ ਵਿੱਚ ਬੱਕਰੀਆਂ ਦੀ ਰੇਹ। ਇਹ ਗੱਟੇ ਵਿੱਚ ਘਰੇ ਬੱਕਰੀਆਂ ਰੱਖੀਆਂ ਆਪਣੇ ਕੋਲੇ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਘਰੇ ਕੁੱਕੜ ਹੈ ਬੱਚਾ ਜਿਹੜਾ ਆਪਾਂ ਢਾਈ ਸੌ ਬੱਚਾ ਲਿਆਂਦਾ ਸੀ, ਤੇ ਢਾਈ ਸੌ ਦੇ ਵਿੱਚੋਂ ਪੱਚੀ ਕੁ ਬੱਚੇ ਆ ਜਿਹੜੇ ਉਹ ਚੜ੍ਹਾਈ ਕਰ ਗਏ ਸੀ ਆਪਣੇ, ਤੇ ਦੋ ਸੌ ਪੱਚੀ ਬੱਚੇ ਪੂਰੇ ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਆਪਾਂ ਟਰਕੀ ਦੇ ਬੱਚੇ ਲਿਆਂਦੇ ਆ ਤੇ ਹੋਰ ਵੀ ਬੱਚੇ ਕਈ ਲਿਆਂਦੇ ਆ। ਤੁਹਾਡੇ ਨਾਲ ਅਗਲੀ ਵੀਡੀਓ ਤੁਹਾਡੇ ਨਾਲ ਜ਼ਰੂਰ ਮਿਲਾਂਗੇ, ਤੁਹਾਡੇ ਨੂੰ ਦਿਖਾਵਾਂਗੇ ਵੀਡੀਓ ਤੁਹਾਨੂੰ ਸਾਰੇ ਬੱਚੇ। ਆਪਾਂ ਆਉਂਦੇ ਇੱਕ ਸਾਲ ਤੱਕ ਪੂਰਾ ਵੱਡਾ ਫਾਰਮ ਤਿਆਰ ਕਰ ਰਹੇ ਹਾਂ ਬਾਈ ਜੀ। ਇੱਥੇ ਆਪਣੇ ਇੱਥੇ ਸਰਵਿਸ ਸਟੇਸ਼ਨ ਤੇ ਕਰਾਂਗੇ। ਬਹੁਤ ਵੱਡਾ ਫਾਰਮ ਖੋਲ੍ਹ ਰਹੇ ਹਾਂ ਬੱਕਰੀਆਂ ਦਾ ਤੇ ਮੁਰਗਿਆਂ ਦਾ ਨਾਲ ਹੀ ਇੱਥੇ। ਚਲੋ ਮਿਲਦੇ ਆ ਤੁਹਾਡੇ ਨਾਲ ਅਗਲੀ ਵੀਡੀਓ 'ਚ ਜੀ।